Ravan Di Awaaz. ਮੈਂ ਰਾਵਣ ਹਾਂ, ਹੰਕਾਰ ਦਾ ਰੂਪ, ਸ਼ਕਤੀ ਦਾ ਅਹਿਸਾਸ। ਲੱਖਾਂ ਪੁਸਤਕਾਂ ਦਾ ਗਿਆਨ ਰੱਖਦਾ ਹਾਂ, ਪਰ ਆਪਣੇ ਮਨ ਦੇ ਹੰਕਾਰ ਨੂੰ ਨਾ ਜਿੱਤ ਸਕਿਆ। ਲੋਕ ਮੈਨੂੰ ਰਾਖ ਦਾ ਪੁਤਲਾ ਸਮਝਦੇ ਹਨ, ਪਰ ਅਸਲ ਵਿੱਚ ਮੈਂ ਅੱਜ ਵੀ ਜਿਊਂਦਾ ਹਾਂ। ਤੁਹਾਡੇ ਅੰਦਰ, ਤੁਹਾਡੇ ਲਾਲਚ ਵਿੱਚ, ਤੁਹਾਡੀ ਝੂਠੀ ਸ਼ਾਨ ਵਿੱਚ, ਤੁਹਾਡੀ ਨਫ਼ਰਤ ਤੇ ਹੰਕਾਰ ਵਿੱਚ। ਮੇਰੀ ਅਵਾਜ਼ ਕਹਿੰਦੀ ਹੈ, ਬਾਹਰਲੇ ਰਾਵਣ ਨੂੰ ਸਾੜਨਾ ਆਸਾਨ ਹੈ, ਪਰ ਅੰਦਰਲੇ ਰਾਵਣ ਨੂੰ ਜਿੱਤਣਾ ਸਭ ਤੋਂ ਔਖਾ ਹੈ। ਜੇ ਤੁਸੀਂ ਮੈਨੂੰ ਮਾਰਨਾ ਚਾਹੁੰਦੇ ਹੋ, ਤਾਂ ਪਹਿਲਾਂ ਆਪਣੇ ਮਨ ਦੇ ਹਨੇਰੇ ਨੂੰ ਰੌਸ਼ਨ ਕਰੋ, ਸੱਚ ਦੀ ਰਾਹੀਂ ਤੁਰੋ, ਨੇਕੀ ਨੂੰ ਜੀਵਨ ਬਣਾਓ, ਤਾਂ ਹੀ ਤੁਸੀਂ ਮੇਰੀ ਹਕੀਕਤ ਨੂੰ ਰਾਖ ਕਰ ਸਕਦੇ ਹੋ। ਮੈਂ ਰਾਵਣ ਹਾਂ, ਤੇ ਮੇਰੀ ਅਸਲ ਹਾਰ ਉਸ ਦਿਨ ਹੋਵੇਗੀ, ਜਦੋਂ ਇਨਸਾਨ ਆਪਣੇ ਅੰਦਰਲੇ ਹੰਕਾਰ ਨੂੰ ਸਾੜੇਗਾ। ਮੈਂ ਰਾਵਣ ਹਾਂ, ਇਹ ਮੇਰੀ ਅਵਾਜ਼ ਹੈ।